ਯਾਰੋ, ਕੰਗਣਾ ਰਣੌਤ ਨਾਲ ਬੜੀ ਮਾੜੀ ਹੋਈ ਹੈ ਭਾਈ। ਕੰਗਣਾ ਵਿਚਾਰੀ ਤਾਂ ਲੁੱਟੀ ਗਈ ਹੈ ਭਾਈ, ਤੇ ਕੰਗਣਾ ਹੁਣ ਮੱਚੀ ਪਈ ਹੈ, ਭੁੱਜੀ ਪਈ ਹੈ, ਸੜੀ ਪਈ ਹੈ, ਤੇ ਪੰਜਾਬੀਆਂ ਦੇ ਦਿਲ ਦੀ ਇੱਛਾ ਪੂਰੀ ਹੋ ਗਈ ਹੈ। ਹੋਇਆ ਕੀ ਹੈ ਤੇ ਕਿਵੇਂ, ਪੂਰੀ ਜਾਣਕਾਰੀ ਦਿੰਨੇ ਆ। ਅੱਜ ਹੈ 23 ਜਨਵਰੀ ਤੇ ਚਾਰ ਵੱਡੀਆਂ ਖਬਰਾਂ ਤੇ ਚਰਚਾ ਕਰਾਂਗੇ। ਪਹਿਲੀ ਸ਼ੁਰੂ ਕਰਦੇ ਹਾਂ ਕੰਗਣਾ ਤੋਂ। ਕੰਗਣਾ ਦੀ ਫਿਲਮ ਆਈ ਭਾਈ ਐਮਰਜੈਂਸੀ। ਕੰਗਣਾ ਨੇ ਬਹੁਤ ਜ਼ੋਰ ਦੇ ਨਾਲ ਫਿਲਮ ਰਿਲੀਜ਼ ਕਰਵਾਈ, ਬੜਾ ਪ੍ਰਚਾਰ ਕੀਤਾ, ਬੜਾ ਰੌਲਾ ਪਵਾਇਆ, ਪਰ ਇਹ ਸਭ ਕੁਝ ਦੇ ਬਾਵਜੂਦ ਕੰਗਣਾ ਦੀ ਫਿਲਮ ਮੂਧੇ ਮੂੰਹ ਡਿੱਗ ਪਈ ਹੈ, ਸੁਪਰ ਫਲਾਪ ਹੋ ਗਈ ਹੈ, ਬਿਲਕੁਲ ਵੀ ਨਹੀਂ ਚੱਲੀ। ਔਰ ਜਿਨ੍ਹਾਂ ਤੋਂ ਕੰਗਣਾ ਨੂੰ ਉਮੀਦ ਸੀ ਕਿ ਉਹ ਫਿਲਮ ਵੇਖਣ ਆਉਣਗੇ, ਉਹ ਵੀ ਨਹੀਂ ਆਏ। ਉਹ ਵੱਡੀ ਗਿਣਤੀ ਲੋਕ ਜਿਨ੍ਹਾਂ ਦੇ ਚੁੱਕਣਾ 'ਚ ਆ ਕੇ ਤੇ ਕੰਗਣਾ ਇੰਨਾ ਕੁਝ ਕਿਸਾਨਾਂ ਖਿਲਾਫ, ਪੰਜਾਬੀਆਂ ਖਿਲਾਫ ਬੋਲਦੀ ਰਹੀ, ਹੁਣ ਉਹ ਵੀ ਫਿਲਮ ਵੇਖਣ ਨਹੀਂ ਗਏ। ਮੈਨੂੰ ਉਹ ਕਹਾਵਤ ਯਾਦ ਆ ਰਹੀ ਹੈ, ਅਖੇ ਚੁੱਕੀ ਹੋਈ ਲੰਬੜਾਂ ਦੀ ਥਾਣੇਦਾਰ ਦੇ ਬਰਾਬਰ ਬੋਲੇ। ਉਹ ਗੱਲ ਕੰਗਣਾ ਨਾਲ ਬਣੀ ਹੈ ਤੇ ਕੰਗਣਾ ਦੀ ਫਿਲਮ ਪੰਜਾਬ 'ਚ ਤਾਂ ਚੱਲੀ ਹੋਈ ਨਹੀਂ, ਪੂਰੇ ਇੰਡੀਆ 'ਚ ਫਲਾਪ ਹੋ ਗਈ ਹੈ। ਤੇ ਜੇਕਰ ਤੁਸੀਂ ਸੁਣੋ ਕਿ ਕੰਗਣਾ ਦੀ ਫਿਲਮ ਤੇ ਪੈਸਾ ਲੱਗਾ ਕਿੰਨਾ ਤੇ ਕਮਾਇਆ ਕਿੰਨਾ ਤੇ ਕਿਵੇਂ ਕੰਗਣਾ ਵਿਚਾਰੀ ਤਾਂ ਲੁੱਟੀ ਪੁੱਟੀ ਗਈ ਹੈ, ਤਾਂ ਤੁਸੀਂ ਹੈਰਾਨ ਹੋ ਜਾਓਗੇ। ਕੰਗਣਾ ਦੀ ਫਿਲਮ ਦੇ ਉੱਪਰ 60 ਕਰੋੜ ਰੁਪਈਆ ਖਰਚ ਆਇਆ, ਇਹ ਕਈ ਵਾਰ ਮੀਡੀਆ 'ਚ ਆਇਆ। ਤੇ ਕੰਗਣਾ ਦੀ ਫਿਲਮ ਨੇ ਕਮਾਇਆ ਕੀ? ਪੰਜਾਬੀ 'ਚ ਕਹਿੰਦੇ ਹੁੰਦੇ ਆ, ਖੇਹ ਤੇ ਸਵਾਹ। ਕੰਗਣਾ ਦੀ ਫਿਲਮ ਨੇ ਭਾਈ ਹੁਣ ਤੱਕ ਪਹਿਲੇ ਹਫਤੇ 'ਚ ਸਿਰਫ 11, 11.25 ਕਰੋੜ ਰੁਪਈਆ ਕਮਾਇਆ, ਲੱਗਾ 60 ਕਰੋੜ। ਪਹਿਲੇ ਦਿਨ ਜਦੋਂ ਫਿਲਮ ਰਿਲੀਜ਼ ਹੋਈ ਤਾਂ ਕੰਗਣਾ ਨੂੰ ਬਹੁਤ ਉਮੀਦ ਸੀ ਵੀ ਧਮਾਲਾਂ ਪੈ ਜਾਣਗੀਆਂ ਔਰ ਜਿਹੜੇ ਵੱਡੀ ਗਿਣਤੀ ਲੋਕਾਂ ਦੀ ਚੁੱਕਣਾ ਚੱਕ ਕੇ ਮੈਂ ਬੋਲਦੀ ਆ, ਉਹ ਤਾਂ ਮੇਰੇ ਹੱਕ 'ਚ ਆਉਣਗੇ। ਪਰ ਪਹਿਲੇ ਦਿਨ ਫਿਲਮ ਨੇ ਕਮਾਇਆ ਸਿਰਫ 2 ਕਰੋੜ ਤੇ 50 ਲੱਖ। ਦੂਜੇ ਦਿਨ ਫਿਲਮ ਨੇ ਕਮਾਇਆ 3 ਕਰੋੜ ਤੇ 60 ਲੱਖ। ਤੀਜੇ ਦਿਨ ਸੀ ਐਤਵਾਰ, ਬੜੀ ਵੱਡੀ ਉਮੀਦ ਸੀ ਕਿ ਅੱਜ ਤਾਂ 20 ਕਰੋੜ ਘੱਟੋ ਘੱਟ ਕਮਾਏਗੀ। ਕੰਗਣਾ ਨੂੰ ਉਮੀਦ ਸੀ ਕਿ 20, 25, 30 ਕਰੋੜ ਤਾਂ ਅੱਜ ਕਮਾ ਲੈਣਾ, ਪਰ ਕੰਗਣਾ ਦੀ ਫਿਲਮ ਨੇ ਐਤਵਾਰ ਨੂੰ ਕਮਾਇਆ 4 ਕਰੋੜ ਤੇ 25 ਲੱਖ। ਤੇ ਉਸ ਤੋਂ ਬਾਅਦ ਸੋਮਵਾਰ ਫਿਲਮ ਮੂਧੇ ਮੂੰਹ ਡਿੱਗ ਪਈ, ਫਿਰ ਨਹੀਂ ਉੱਠੀ। ਫਿਲਮ ਨੇ ਸੋਮਵਾਰ ਨੂੰ ਕਮਾਇਆ ਸਿਰਫ 1.25 ਕਰੋੜ ਤੇ ਉਸ ਤੋਂ ਬਾਅਦ ਫੱਟੀ ਸਾਫ਼। ਬਹੁਤ ਸਾਰੇ ਵੱਡੀ ਗਿਣਤੀ ਸਿਨੇਮਾ ਘਰ, ਜਿੱਥੇ ਕੰਗਣਾ ਦੀ ਪਾਰਟੀ ਦਾ ਬੜਾ ਬੋਲਬਾਲਾ ਹੈ, ਬੀਜੇਪੀ ਦਾ, ਜਿੱਥੇ ਆਰਐਸਐਸ ਦਾ ਬੜਾ ਬੋਲਬਾਲਾ ਹੈ, ਉੱਥੇ ਕਹਿੰਦੇ ਕਿ ਸਿਨੇਮਾ ਘਰਾਂ 'ਚ ਚਾਰ ਦਰਸ਼ਕ, 10 ਦਰਸ਼ਕ, 15 ਦਰਸ਼ਕ, ਐਦੂੰ ਵੱਧ ਨਹੀਂ ਕਿਤੇ ਗਏ।
ਕੰਗਣਾ ਵਿਚਾਰੀ ਹੁਣ ਚੀਕੀ ਜਾਂਦੀ ਹੈ। ਇੱਕ ਤਰ੍ਹਾਂ ਨਾਲ ਆਪਾਂ ਕਹਿ ਸਕਦੇ ਹਾਂ ਕਿ ਭੁੱਜੀ ਪਈ ਹੈ ਵਿਚਾਰੀ। ਤੇ ਹੁਣ ਕੰਗਣਾ ਕੀ ਬੋਲੀ? ਕੰਗਣਾ ਬੋਲੀ ਹੈ, ਵੀਡੀਓ ਪਾਈ ਹੈ कि देखिए, मेरी फिल्में पंजाब में बहुत चलती थी, मगर मेरी इस फिल्म का पता नहीं पंजाब ने क्यों विरोध किया है, पंजाब में चलने नहीं दी है। मेरे को सभी बोलते थे कि पंजाब में आपकी हर फिल्म बहुत बढ़िया चलती है। ਪਰ ਕੰਗਣਾ ਨੂੰ ਸ਼ਾਇਦ ਇਹ ਪਤਾ ਲੱਗ ਗਿਆ ਹੋਣਾ, ਅਵਾ ਤਵਾ ਬੋਲਣ ਵਾਲਿਆਂ ਨੂੰ ਪੰਜਾਬੀ ਪਸੰਦ ਨਹੀਂ ਕਰਦੇ। ਪੰਜਾਬੀ ਪਿਆਰ ਨਾਲ ਗੁਲਾਮੀ ਵੀ ਕਰ ਲੈਂਦੇ ਨੇ, ਪਰ ਅੱਖਾਂ ਕੱਢਿਆਂ ਇਹ ਅੱਖਾਂ ਵੀ ਕੱਢ ਦਿੰਦੇ ਨੇ। ਇਹ ਪੰਜਾਬ ਦਾ ਕਲਚਰ ਰਿਹਾ, ਇਤਿਹਾਸ ਰਿਹਾ, ਪੰਜਾਬ ਦੇ ਲੋਕਾਂ ਦੇ ਖੂਨ 'ਚ ਇੱਕ ਗੈਰਤ ਹੈ। ਕੰਗਣਾ ਨੇ ਪੰਜਾਬ ਨੂੰ ਵੰਗਾਰਿਆ ਔਰ ਕੰਗਣਾ ਨੇ ਇੱਕ ਵਾਰੀ ਇੱਥੋਂ ਤੱਕ ਕਹਿਤਾ ਸੀ ਹਿਮਾਚਲ ਜਾ ਕੇ ਵੀ ਹਿਮਾਚਲ 'ਚ ਜਿਹੜਾ ਨਸ਼ਾ ਆ ਰਿਹਾ, ਇਹ ਪੰਜਾਬ ਵੱਲ ਇਸ਼ਾਰਾ ਕਰਕੇ ਕਹਿਤਾ ਸੀ ਕਿ ਉਧਰੋਂ ਆ ਰਿਹਾ। ਉਦੋਂ ਵੀ ਪੂਰਾ ਪੰਜਾਬ ਬੋਲਿਆ ਸੀ ਕਿ ਜ਼ੁਬਾਨ ਨੂੰ ਲਗਾਮ ਦਿਓ ਕੰਗਣਾ, ਤੇ ਹੁਣ ਪੰਜਾਬ ਨੇ ਦਿਖਾਤਾ। ਵੈਸੇ ਕੰਗਣਾ ਨੇ 10 ਸਾਲਾਂ 'ਚ ਜਿੰਨੀਆਂ ਵੀ ਫਿਲਮਾਂ ਪਿਛਲੇ ਟਾਈਮ 'ਚ ਬਣਾਈਆਂ ਨੇ, ਉਹ ਸਾਰੀਆਂ ਹੀ ਫਲਾਪ ਗਈਆਂ, ਪਰ ਆਹ ਤਾਂ ਸੁਪਰ ਫਲਾਪ ਗਈ ਹੈ। ਔਰ ਸਭ ਤੋਂ ਵੱਡੀ ਗੱਲ, ਕੰਗਣਾ ਖੁਦ ਇਹ ਦੱਸਦੀ ਰਹੀ ਹੈ ਕਿ 60 ਕਰੋੜ ਰੁਪਈਆ ਫਿਲਮ ਤੇ ਲਾਉਣ ਦੇ ਲਈ ਮੈਂ ਆਪਣਾ ਘਰ ਵੀ ਗਹਿਣੇ ਰੱਖਤਾ, ਮੇਰੇ ਕੋਲ ਜਿਹੜੇ ਗਹਿਣੇ ਸੀ, ਜੇਵਰਾਤ ਸੀ, ਜੋ ਵੀ ਸੀ, ਉਹ ਸਾਰਾ ਕੁਝ ਮੈਂ ਗਹਿਣੇ ਰੱਖਤਾ ਤੇ ਬਹੁਤ ਕੁਝ ਮੈਂ ਆਪਣਾ ਵੇਚ ਦਿੱਤਾ ਇਹ ਫਿਲਮ ਬਣਾਉਣ ਲਈ। ਕੰਗਣਾ ਨੂੰ ਇਹ ਉਮੀਦ ਸੀ ਕਿ ਮੈਂ ਇੰਦਰਾ ਗਾਂਧੀ ਤੇ ਫਿਲਮ ਬਣਾਈ ਹੈ ਤੇ ਪਤਾ ਨਹੀਂ ਮੈਂ ਕਿੱਡਾ ਕੁ ਵੱਡਾ ਮਾਅਰਕਾ ਮਾਰ ਰਹੀ ਹਾਂ, ਪਰ ਸ਼ਾਇਦ ਕੰਗਣਾ ਨੂੰ ਇਹ ਨਹੀਂ ਸੀ ਪਤਾ ਕਿ ਸਾਰੇ ਕੰਮ ਇੱਕੋ ਬੰਦੇ ਦੇ ਵੱਸ ਦਾ ਰੋਗ ਨਹੀਂ ਹੁੰਦੇ। ਹੁਣ ਮੈਂ ਬੋਲ ਸਕਦਾ, ਪਰ ਮੈਂ ਚੰਗਾ ਕੈਮਰਾਮੈਨ ਨਹੀਂ ਹੋ ਸਕਦਾ, ਮੈਂ ਇੱਕ ਚੰਗਾ ਐਡੀਟਰ ਨਹੀਂ ਹੋ ਸਕਦਾ, ਮੈਂ ਇੱਕ ਚੰਗਾ ਸਿੰਗਰ ਨਹੀਂ ਹੋ ਸਕਦਾ। ਮੈਂ ਇੱਕ ਚੀਜ਼ ਹੋ ਸਕਦਾ, ਪਰ 10 ਚੀਜ਼ ਨਹੀਂ ਹੋ ਸਕਦਾ। ਇਹ ਗੱਲ ਸਮਝ ਲੈਣੀ ਚਾਹੀਦੀ ਹੈ ਮਨੁੱਖ ਨੂੰ। ਪਰ ਸ਼ਾਇਦ ਕੰਗਣਾ ਨੂੰ ਇੰਜ ਲੱਗਦਾ ਸੀ ਕਿ ਮੈਂ ਤਾਂ 10 ਇਨ 1 ਹੈ, ਮਤਲਬ 10, ਇੱਕ ਚ 10 ਹਾਂ। ਤੇ ਕੰਗਣਾ ਨਾਲ ਬੁਰੀ ਹੋਈ ਹੈ, ਮਾੜੀ ਹੋਈ ਹੈ। ਤੇ ਪੰਜਾਬੀ ਪੂਰੇ ਬਾਗੋ ਬਾਗ ਨੇ, ਖੁਸ਼ ਨੇ, ਕਿਉਂਕਿ ਪੰਜਾਬੀ ਚਾਹੁੰਦੇ ਸੀ। ਵੇਖੋ, ਜਿਹੜੇ ਸ਼ਹਿਰਾਂ ਵਾਲੇ ਸਿਨੇਮਿਆਂ ਵਾਲੇ ਨੇ ਨਾ, ਉਹਨਾਂ ਨੇ ਵੀ ਫਿਲਮ ਨਹੀਂ ਲਾਈ। ਔਰ ਤੁਸੀਂ ਹੈਰਾਨ ਹੋਵੋਗੇ, ਜਦੋਂ ਗੱਲ ਪੰਜਾਬ ਦੀ ਆ ਜੇ ਨਾ, ਉਦੋਂ ਕੋਈ ਸ਼ਹਿਰ ਤੇ ਕੋਈ ਪਿੰਡ ਨਹੀਂ ਰਹਿ ਜਾਂਦਾ। ਉਦੋਂ ਪੰਜਾਬੀ ਫਿਰ ਸਾਰੇ ਹੀ ਪੰਜਾਬੀ ਬਣ ਜਾਂਦੇ ਨੇ। ਉਹ ਭਾਵੇਂ ਪਿੰਡ 'ਚ ਬਿਲਕੁਲ ਠੇਠ ਪੰਜਾਬੀ ਬੋਲਣ ਵਾਲੇ ਹੋਣ ਤੇ ਭਾਵੇਂ ਪੰਜਾਬੀ ਸ਼ਹਿਰੀ ਹੋਣ, ਉਦੋਂ ਸਾਰੇ ਪੰਜਾਬੀ ਬਣ ਜਾਂਦੇ ਨੇ। ਤੇ ਫਿਰ ਇੱਕ ਆਵਾਜ਼ 'ਚ ਪੰਜਾਬ ਜਿਹੜਾ ਹੈ, ਉਹ ਇੱਕ ਇੱਕ ਉਂਗਲ ਦਾ ਘਸੁੰਨ ਬਣ ਜਾਂਦਾ। ਤਾਂ ਫਿਰ ਪੰਜਾਬ ਜਿੱਧਰ ਨੂੰ ਵੱਜਦਾ, ਫਿਰ ਧੱਕਾਂ ਪਾਉਂਦਾ। ਤੇ ਪੰਜਾਬ ਦੀਆਂ ਇਹ ਧੱਕਾਂ ਇਤਿਹਾਸ ਪੜ੍ਹ ਕੇ ਚੰਗੀ ਤਰ੍ਹਾਂ ਜਾਣੀਆਂ ਜਾ ਸਕਦੀਆਂ ਨੇ।
ਤਾਂ ਅਗਲੀ ਵੱਡੀ ਖਬਰ ਹੈ ਕਿ ਜਿਹੜਾ ਹਿਮਾਚਲ ਦਾ ਇੱਕ ਕਾਂਗਰਸ ਦਾ ਐਮਐਲਏ ਹੈ ਚੰਦਰ ਸ਼ੇਖਰ, ਉਹਨੇ ਪੰਜਾਬ ਦੇ ਖਿਲਾਫ ਬਿਆਨ ਦਿੱਤਾ। ਉਹ ਕਹਿੰਦਾ ਕਿ ਹਿਮਾਚਲ ਦੇ ਵਿੱਚ ਜਿਹੜਾ ਨਸ਼ਾ ਆ ਰਿਹਾ ਇਹ ਪੰਜਾਬ ਤੋਂ ਆ ਰਿਹਾ। ਤਾਂ ਇਹਦਾ ਜਵਾਬ ਵੱਡੀ ਗਿਣਤੀ ਪੰਜਾਬੀਆਂ ਨੇ ਦਿੱਤਾ ਔਰ ਰਵਨੀਤ ਬਿੱਟੂ ਨੇ ਵੀ ਦਿੱਤਾ। ਬਿੱਟੂ ਨੇ ਕੀ ਕਿਹਾ, ਉਹ ਬਾਅਦ ਚੋਂ ਦੱਸਦੇ ਆ, ਪਰ ਪਹਿਲਾਂ ਇਹ ਦੱਸ ਦਈਏ ਕਿ ਹਿਮਾਚਲ ਦਾ ਇਹ ਕਾਂਗਰਸ ਦਾ ਐਮਐਲਏ ਬੰਧੂ ਇਹ ਵੀ ਕੰਗਣਾ ਦੀ ਰਾਹ ਤੇ ਤੁਰਿਆ। ਔਰ ਮੈਂ ਇੱਕ ਗੱਲ ਦੱਸਾਂ, ਇਹ ਬੜੀ ਚੰਦਰੀ ਰਾਹ, ਜਿਹੜਾ ਵੀ ਇਸ ਰਾਹ ਤੇ ਤੁਰਦਾ ਨਾ, ਉਹ ਇੱਕ ਵਾਰੀ ਉਹ ਸਿੰਗ ਮਿੱਟੀ ਚੁੱਕਦਾ, ਪਰ ਫਿਰ ਉਹ ਡਿੱਗਦਾ, ਫਿਰ ਉਹਦੇ ਸਿੰਗ ਭੱਜਦੇ ਆ, ਜਿਵੇਂ ਕੰਗਣਾ ਦੇ ਟੁੱਟੇ ਆ ਇਦਾਂ। ਤਾਂ ਇੱਕ ਦਿੱਲੀ ਚੋਂ ਬੀਜੇਪੀ ਦਾ ਆਗੂ ਹੈ ਪ੍ਰਵੇਸ਼ ਵਰਮਾ, ਉਹਨੇ ਵੀ ਪੰਜਾਬ ਦੇ ਖਿਲਾਫ ਬਿਆਨ ਦਿੱਤਾ। ਕਹਿੰਦਾ ਜੀ ਦਿੱਲੀ ਦੇ ਵਿੱਚ ਪੰਜਾਬ ਨੰਬਰ ਵਾਲੀਆਂ ਇੰਨੀਆਂ ਗੱਡੀਆਂ ਕਿਉਂ ਘੁੰਮ ਰਹੀਆਂ ਨੇ, 26 ਜਨਵਰੀ ਆਉਣ ਵਾਲੀ ਆ, ਦਿੱਲੀ 'ਚ ਖਤਰਾ ਪੈਦਾ ਹੋ ਜਾਊਗਾ। ਆਹ ਗੱਲ ਉਹਨੇ ਕੀਤੀ ਹੈ। ਉਸ ਤੋਂ ਬਾਅਦ ਪੰਜਾਬ ਦਾ ਮੁੱਖ ਮੰਤਰੀ ਵੀ ਭੜਕਿਆ ਤੇ ਹੋਰ ਲੋਕਾਂ ਨੂੰ ਵੀ ਇਸ ਗੱਲ ਤੇ ਬਹੁਤ ਤਕਲੀਫ ਹੋਈ ਆ ਵੀ ਦਿੱਲੀ ਕਿਸੇ ਦੇ ਪਿਓ ਦੀ ਹੈ, ਦਿੱਲੀ ਸਾਡੀ ਵੀ ਹੈ। ਸਭ ਤੋਂ ਵੱਧ ਇਸ ਦੇਸ਼ ਤੇ ਹੱਕ ਪੰਜਾਬੀਆਂ ਦਾ, ਕਿਉਂਕਿ ਪੰਜਾਬੀਆਂ ਨੇ ਇਸ ਦੇਸ਼ ਨੂੰ ਅੰਗਰੇਜ਼ਾਂ ਤੋਂ ਆਜ਼ਾਦ ਕਰਾਉਣ ਦੇ ਲਈ 82% ਕੁਰਬਾਨੀਆਂ ਦਿੱਤੀਆਂ, 100 ਚੋਂ 82। ਬਾਕੀ ਸਾਰੇ ਇੰਡੀਆ ਨੇ 18%, ਕੱਲੇ ਪੰਜਾਬ ਨੇ 82%। ਫਿਰ ਇਸ ਦੇਸ਼ ਦੀ ਰਾਜਧਾਨੀ ਤੇ ਇਸ ਦੇਸ਼ ਤੇ ਸਭ ਤੋਂ ਵੱਧ ਹੱਕ ਕਿਹਦਾ? ਪੰਜਾਬੀਆਂ ਦਾ। ਭਾਵੇਂ ਪੂਰੇ ਦੇਸ਼ ਦਾ ਵੀ ਹੈ, ਪਰ ਪੰਜਾਬੀਆਂ ਦਾ ਤਾਂ ਹੈ ਹੀ ਹੈ, ਕਿਉਂਕਿ ਪੰਜਾਬੀਆਂ ਨੇ ਤਾਂ ਗਲਾਂ 'ਚ ਰੱਸੇ ਪਵਾਏ ਨੇ, ਪੰਜਾਬੀਆਂ ਨੇ ਤਾਂ ਕਾਲੇ ਪਾਣੀ ਜਾ ਜਾ ਕੇ ਉੱਥੇ ਉੱਥੇ ਜੇਲ੍ਹਾਂ ਭੁਗਤੀਆਂ ਨੇ। ਅੰਡੇਮਾਨ ਨਿਕੋਬਾਰ ਦੀ ਕਾਲੇ ਪਾਣੀ ਦੀ ਜੇਲ੍ਹ 'ਚ ਜਾ ਕੇ ਨਾਂ ਪੜ੍ਹ ਕੇ ਦੇਖੋ, ਤੁਹਾਨੂੰ ਪਤਾ ਲੱਗ ਜਾਏਗਾ ਕਿ ਪੰਜਾਬ ਕਹਿੰਦੇ ਕਿਹਨੂੰ ਨੇ। ਸਾਡੇ ਬਾਬਾ ਸੋਹਣ ਸਿੰਘ ਭਕਨਾ ਹੋਰਾਂ ਦੀਆਂ ਰੀੜ੍ਹ ਦੀਆਂ ਹੱਡੀਆਂ ਉਹ ਉਹਨਾਂ ਪਿੰਜਰਿਆਂ ਦੇ ਵਿੱਚ ਜਿੱਥੇ ਨਾ ਬੈਠਾ ਜਾ ਸਕਦਾ ਸੀ ਨਾ ਖੜੇ ਹੋਇਆ ਜਾ ਸਕਦਾ ਸੀ, ਉਹਨਾਂ 'ਚ ਕੁੱਬੀਆਂ ਹੋ ਗਈਆਂ, ਪਰ ਉਹਨਾਂ ਨੇ ਅੰਗਰੇਜ਼ਾਂ ਦੀ ਈਨ ਨਹੀਂ ਮੰਨੀ। ਗਦਰ ਪਾਰਟੀ ਦਾ ਇਤਿਹਾਸ ਪੜ੍ਹ ਕੇ ਦੇਖੋ, ਕਿਤੇ ਸ਼ਹੀਦ ਭਗਤ ਸਿੰਘ ਹੋਰਾਂ ਦੀ ਹਿੰਦੁਸਤਾਨ ਸੋਸ਼ਲਿਸਟ ਰਿਪਬਲਿਕ ਐਸੋਸੀਏਸ਼ਨ ਦੀ ਹਿਸਟਰੀ ਪੜ੍ਹ ਕੇ ਦੇਖੋ, ਨੌਜਵਾਨ ਭਾਰਤ ਸਭਾ ਦਾ ਇਤਿਹਾਸ ਪੜ੍ਹ ਕੇ ਦੇਖੋ ਜਿਹੜੀ ਸ਼ਹੀਦ ਭਗਤ ਸਿੰਘ ਹੋਰਾਂ ਨੇ ਬਣਾਈ ਸੀ, ਤੁਹਾਨੂੰ ਪਤਾ ਲੱਗੇਗਾ ਕਿ ਪੰਜਾਬੀ ਕੀ ਨੇ ਤੇ ਪੰਜਾਬੀਆਂ ਦਾ ਇਸ ਦੇਸ਼ ਤੇ ਹੱਕ ਕੀ ਹੈ। ਜਿਹੜੇ ਪੰਜਾਬ ਨੂੰ ਬਲੇਮ ਕਰਦੇ ਨੇ, ਸ਼ਰਮ ਆਉਣੀ ਚਾਹੀਦੀ ਹੈ ਉਹਨਾਂ ਨੂੰ। ਔਰ ਇਹ ਜਿਹੜਾ ਹਿਮਾਚਲ ਦਾ ਐਮਐਲਏ ਕਾਂਗਰਸ ਦਾ ਜਿਹਨੇ ਬਿਆਨ ਦਿੱਤਾ, ਮੈਨੂੰ ਲੱਗਦਾ ਕਾਂਗਰਸ ਨੂੰ ਉਹਦੇ ਮੂੰਹ ਨੂੰ ਛਿੱਕਲੀ ਪਾਉਣੀ ਚਾਹੀਦੀ ਆ, ਕਿਉਂਕਿ ਪੰਜਾਬ ਤਾਂ ਖੁਦ ਨਸ਼ੇ ਦਾ ਸ਼ਿਕਾਰ ਹੋਇਆ ਪਿਆ। ਪੰਜਾਬ ਨੂੰ ਤਾਂ ਨਸ਼ੇ ਦੇ ਸੁਦਾਗਰਾਂ ਨੇ ਮਾਰਿਆ, ਪੰਜਾਬ ਦੀ ਜਵਾਨੀ ਨੂੰ। ਤੇ ਜਿਹੜੀ ਇਹ ਗੱਲ ਹੈ ਕਿ ਪੰਜਾਬ ਤੇ ਜਿਹੜੇ ਵੀ ਪੰਜਾਬ ਨੂੰ ਬਲੇਮ ਕਰਦੇ ਨੇ, ਸੱਚਮੁੱਚ ਉਹਨਾਂ ਨੂੰ ਮੂੰਹ ਨੂੰ ਲਗਾਮ ਦੇ ਲੈਣੀ ਚਾਹੀਦੀ ਹੈ। ਅਗਲੀ ਵੱਡੀ ਖਬਰ ਹੈ ਲੁਧਿਆਣਾ ਤੋਂ। ਲੁਧਿਆਣਾ ਦੇ ਵਿੱਚ ਇੱਕ ਬੜੀ ਹੀ ਸ਼ਰਮਨਾਕ ਕਰਤੂਤ ਵਾਪਰੀ ਹੈ, ਜਿਹਦੇ ਤੇ ਹੁਣ ਮਹਿਲਾ ਕਮਿਸ਼ਨ ਨੇ ਵੀ ਐਕਸ਼ਨ ਲਿਆ ਤੇ ਬਾਲ ਅਧਿਕਾਰ ਕਮਿਸ਼ਨ ਨੇ ਵੀ ਐਕਸ਼ਨ ਲਿਆ। ਘਟਨਾ ਕੀ ਵਾਪਰੀ? ਘਟਨਾ ਮਿੱਤਰੋ ਇਹ ਵਾਪਰੀ ਹੈ ਕਿ ਇੱਕ ਫੈਕਟਰੀ ਮਾਲਕ ਨੇ ਤਿੰਨ ਨਾਬਾਲਗ ਕੁੜੀਆਂ, ਇੱਕ ਉਹਨਾਂ ਦੀ ਮਾਂ ਤੇ ਇੱਕ ਉਹਨਾਂ ਦਾ ਛੋਟਾ ਭਰਾ, ਪੰਜਾਂ ਜੀਆਂ ਦੇ ਮੂੰਹ ਤੇ ਕਾਲਕ ਮਲ ਕੇ ਤੇ ਉਹਨਾਂ ਨੂੰ ਗਲੀਆਂ ਦੇ ਵਿੱਚ ਘੁਮਾਇਆ, ਗਲਾਂ 'ਚ ਪਾਈਆਂ ਤਖਤੀਆਂ, ਤੇ ਉਹਨੂੰ ਸ਼ੱਕ ਸੀ ਵੀ ਇਹਨੇ ਮੇਰੀ ਫੈਕਟਰੀ 'ਚੋਂ ਚੋਰੀ ਕੀਤੀ ਹੈ। ਸ਼ੱਕ ਸੀ। ਲੋਕ ਕਹਿ ਰਹੇ ਨੇ ਜੇ ਸ਼ੱਕ ਸੀ ਥਾਣੇ ਜਾਂਦਾ, ਪੜਤਾਲ ਕਰਾਉਂਦਾ। ਆਪਣੇ ਆਪ ਹੀ ਕਾਨੂੰਨ ਬਣ ਜਾਣਾ, ਆਪਣੇ ਆਪ ਹੀ ਅਦਾਲਤ ਬਣ ਜਾਣਾ, ਆਪਣੇ ਆਪ ਹੀ ਜੱਜ ਬਣ ਜਾਣਾ, ਆਪਣੇ ਆਪ ਹੀ ਸਜ਼ਾ ਦੇ ਦੇਣੀ, ਇਹ ਘਿਨਾਉਣਾ ਕੰਮ ਉਹਨਾਂ ਨੇ ਕੀਤਾ। ਤੇ ਕਿਸੇ ਵੀ ਕਾਨੂੰਨ 'ਚ ਇਹ ਨਹੀਂ ਲਿਖਿਆ ਕਿ ਮੂੰਹ ਤੇ ਕਾਲਕ ਮਲ ਕੇ, ਗਲਾਂ 'ਚ ਤਖਤੀਆਂ ਪਾ ਕੇ ਤੁਸੀਂ ਲੋਕਾਂ ਨੂੰ ਗਲੀਆਂ 'ਚ ਘੁਮਾਓ, ਉਹ ਵੀ ਛੋਟੇ ਬੱਚਿਆਂ ਨੂੰ, ਬੱਚੀਆਂ ਨੂੰ ਤੇ ਔਰਤਾਂ ਨੂੰ। ਪਰ ਇਹ ਕੰਮ ਕੀਤਾ ਗਿਆ। ਹੁਣ ਉਸ ਮਾਮਲੇ ਦੇ ਵਿੱਚ ਪੁਲਿਸ ਨੇ ਤਿੰਨ ਜਣਿਆਂ ਨੂੰ ਗ੍ਰਿਫਤਾਰ ਤਾਂ ਕਰ ਲਿਆ, ਪਰ ਪੰਜਾਬ ਦੇ ਲਈ ਇਹ ਇੱਕ ਸ਼ਰਮਨਾਕ ਘਟਨਾ ਅਸੀਂ ਕਹਿ ਸਕਦੇ ਹਾਂ, ਕਿਉਂਕਿ ਪੰਜਾਬ ਹਮੇਸ਼ਾ ਧੀਆਂ ਭੈਣਾਂ ਦੀ ਰਾਖੀ ਦੇ ਲਈ ਜਾਣਿਆ ਜਾਂਦਾ ਰਿਹਾ। ਚਾਹੇ ਉਹ ਅਬਦਾਲੀ ਦਾ ਵਕਤ ਸੀ, ਮੁਗਲਾਂ ਦਾ ਟਾਈਮ ਸੀ, ਅੰਗਰੇਜ਼ਾਂ ਦਾ ਟਾਈਮ ਸੀ, ਕੋਈ ਵੀ ਟਾਈਮ ਹੋਵੇ, ਪੰਜਾਬ ਨੇ ਹਮੇਸ਼ਾ ਰਾਖੀ ਕੀਤੀ ਹੈ। ਤੇ ਪੰਜਾਬ ਦੇ ਅੰਦਰ ਜਿਹੜੇ ਇਹੋ ਜਿਹੇ ਲੋਕ ਨੇ, ਜਿਹੜੇ ਇਹੋ ਜਿਹੀਆਂ ਹਰਕਤਾਂ ਕਰਦੇ ਨੇ, ਉਹਨਾਂ ਨੂੰ ਕੋਈ ਅਧਿਕਾਰ ਨਹੀਂ ਕਿ ਉਹ ਪੰਜਾਬ ਨੂੰ ਨੀਵਾਂ ਕਰਨ। ਸੋ ਸਖਤ ਤੋਂ ਸਖਤ ਕਾਰਵਾਈ ਅਜਿਹੇ ਲੋਕਾਂ ਤੇ ਹੋਣੀ ਹੀ ਚਾਹੀਦੀ ਹੈ। ਇਸ ਤੋਂ ਬਾਅਦ ਅਗਲੀ ਵੱਡੀ ਖਬਰ ਹੈ, ਜਗਜੀਤ ਸਿੰਘ ਡੱਲੇਵਾਲ ਨੇ ਬੀਤੇ ਦਿਨ ਡਾਕਟਰਾਂ ਦਾ ਇਲਾਜ ਲੈਣ ਤੋਂ ਇੱਕ ਵਾਰ ਇਸ ਕਰਕੇ ਨਾਂਹ ਕਰ ਦਿੱਤੀ ਸੀ ਕਿ ਉਹਨਾਂ ਨੂੰ ਗਲਤ ਬੋਤਲ ਗਲਤ ਤਰੀਕੇ ਨਾਲ ਲਗਾਈ ਜਾ ਰਹੀ ਸੀ, ਤੇ ਉਸ ਤੋਂ ਬਾਅਦ ਹੰਗਾਮਾ ਹੋਇਆ, ਰੌਲਾ ਪਿਆ, ਤੇ ਫਿਰ ਰਜਿੰਦਰਾ ਹਸਪਤਾਲ ਦੇ ਡਾਕਟਰਾਂ ਨੇ ਖੁਦ ਡੱਲੇਵਾਲ ਸਾਹਿਬ ਦਾ ਇਲਾਜ ਕਰਨ ਤੋਂ ਇਨਕਾਰ ਕਰ ਦਿੱਤਾ। ਤੇ ਹੁਣ ਸਥਿਤੀ ਇੱਥੇ ਆ ਕਿ ਜਿਹੜੇ ਡਾਕਟਰ ਨੇ, ਉਹਨਾਂ ਦੇ ਡਾਕਟਰਾਂ ਦੇ ਜਿਹੜੇ ਇੰਚਾਰਜ ਨੇ, ਉਹ ਕਿਸਾਨਾਂ ਤੋਂ ਖੇਦ ਪ੍ਰਗਟ ਕਰ ਰਹੇ ਨੇ, ਮਤਲਬ ਕਿ ਅਫਸੋਸ ਜ਼ਾਹਰ ਕਰ ਰਹੇ ਨੇ, ਤੇ ਕੁਝ ਜਿਹੜੇ ਹੇਠਲੇ ਡਾਕਟਰ ਨੇ ਉਹ ਕਹਿੰਦੇ ਨੇ ਅਸੀਂ ਇਲਾਜ ਨਹੀਂ ਕਰਨਾ। ਉਧਰ ਕਿਸਾਨ ਨੇ ਜਿਹੜੇ, ਉਹ ਕਹਿੰਦੇ ਆ ਕਿ ਅਸੀਂ ਕੋਈ ਬਦਤਮੀਜ਼ੀ ਕਿਸੇ ਨਾਲ ਨਹੀਂ ਕੀਤੀ। ਤੁਹਾਡਾ ਇਹਦੇ ਉੱਪਰ ਕੀ ਮੰਨਣਾ, ਕੀ ਕਹਿਣਾ, ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖ ਦਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach TV. ਬਹੁਤ ਮਿਹਰਬਾਨੀ, ਸ਼ੁਕਰੀਆ।